ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਬਰਗਾੜੀ ਕਾਂਡ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਅੰਗਾਂ ਦਾ ਕਤਲੇਆਮ ਕੀਤਾ ਗਿਆ ਸੀ। ਉਸ ਕਾਂਡ ਦੀ ਜਾਂਚ ਹਾਈ ਕੋਰਟ ਦੇ ਸਾਬਕਾ ਜੱਜ ਜੋਰਾ ਸਿੰਘ ਕਰ ਰਹੇ ਹਨ, ਭਾਵੇਂ ਕਿ ਉਹਨਾਂ ਨੇ ਆਪਣੀ ਨਿਯੁਕਤੀ ਤੋਂ 2 ਮਹੀਨੇ ਬਾਅਦ ਬਰਗਾੜੀ ਕਾਂਡ ਦੀ ਜਾਂਚ ਸ਼ੁਰੂ ਕੀਤੀ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਨਿਯੁਕਤੀ ਤੋਂ 2 ਮਹੀਨੇ ਬਾਅਦ ਜਸਟਿਸ ਜੋਰਾ ਸਿੰਘ ਨੇ ਬਰਗਾੜੀ ਕਾਂਡ ਦੀ ਜਾਂਚ ਸ਼ੁਰੂ ਕੀਤੀ ਹੈ, ਜਿਸ ਦੇ ਸਬੰਧ ਦੇ ਵਿੱਚ ਅੱਜ ਬਰਗਾੜੀ ਦੀਆਂ ਸੰਗਤਾਂ ਨੇ ਉਹਨਾਂ ਨੂੰ ਕੋਈ ਸਹਿਯੋਗ ਨਹੀਂ ਦਿੱਤਾ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਬੀਬਾ ਦੇਖੋ, ਗੱਲ ਇਹ ਆ ਕਿ ਜਸਟਿਸ ਜੋਰਾ ਸਿੰਘ ਨੂੰ ਜਿਹੜੀ ਜਾਂਚ ਸੌਂਪੀ ਆ ਉਹ ਪੰਜਾਬ ਸਰਕਾਰ ਨੇ, ਜਾਣੀ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜਸਟਿਸ ਜੋਰਾ ਸਿੰਘ ਨੂੰ ਇਹ ਬਰਗਾੜੀ ਕਾਂਡ ਆ ਜਿਹੜਾ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਤਿਕਾਰ ਨਾਲ ਜੁੜਿਆ ਹੋਇਆ, ਦੁਸ਼ਟ ਤਾਕਤਾਂ ਵੱਲੋਂ ਜਿਹੜੀ ਉਹਨਾਂ ਦੀ ਨਰਾਦਰੀ ਕੀਤੀ ਗਈ ਆ, ਬੇਕਦਰੀ ਕੀਤੀ ਗਈ ਆ, ਪਾਵਨ ਅੰਗਾਂ ਦਾ ਕਤਲੇਆਮ ਕੀਤਾ ਗਿਆ, ਉਹਦੇ ਨਾਲ ਜੁੜਿਆ ਹੋਇਆ।
ਜੀ।
ਸੋ ਇੱਕ ਤਾਂ ਇਹ ਕਿ ਜਸਟਿਸ ਜੋਰਾ ਸਿੰਘ ਬਾਰੇ ਜਿਹੜੇ ਵਿਰੋਧੀ ਆਗੂ ਨੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਆ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਆ, ਜਦੋਂ ਬਾਦਲ ਨੇ ਨਿਯੁਕਤੀ ਕੀਤੀ ਸੀ ਤੇ ਉਹਨਾਂ ਆਗੂਆਂ ਦੇ ਬਿਆਨ ਆਏ ਸੀ ਕਿ ਇਹ ਬਾਦਲ ਦਾ ਬੰਦਾ ਤੇ ਇਹਦੇ ਤੋਂ ਨਿਰਪੱਖ ਜਾਂਚ ਦੀ ਉਮੀਦ ਆ ਜਿਹੜੀ ਉਹ ਨਹੀਂ ਕੀਤੀ ਜਾਂਦੀ।
ਜੀ। ਜੀ।
ਸੋ ਉਹ ਪ੍ਰਭਾਵ। ਦੂਸਰਾ ਕਿ 2 ਮਹੀਨੇ ਬੀਤ ਗਏ ਆ ਜਸਟਿਸ ਜੋਰਾ ਸਿੰਘ ਦੀ ਨਿਯੁਕਤੀ ਨੂੰ, ਉਹ ਕਮਿਸ਼ਨ ਨੂੰ ਬਿਠਾਇਆ ਤੇ 2 ਮਹੀਨਿਆਂ ਬਾਅਦ ਉਹ ਆਪਣਾ ਕੰਮ ਆ ਜਿਹੜਾ ਉਹ ਸ਼ੁਰੂ ਕਰਦੇ ਆ, ਉਹਦਾ ਪ੍ਰਭਾਵ।
ਹਾਂਜੀ। ਹਾਂਜੀ।
ਤੀਸਰੀ ਗੱਲ ਜਿਹੜੀ ਸਭ ਤੋਂ ਅਹਿਮ ਆ ਕਿ ਜੇ ਜਵਾਹਰ ਸਿੰਘ ਵਾਲਾ, ਬਹਿਬਲ ਕਲਾਂ ਤੇ ਬਰਗਾੜੀ, ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਪਾਵਨ ਸਰੂਪ ਚੋਰੀ ਹੋਇਆ, ਬਰਗਾੜੀ 'ਚ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਕਰਕੇ ਉਹਨਾਂ ਨੂੰ ਰੋਲਿਆ ਗਿਆ, ਬਹਿਬਲ ਕਲਾਂ ਸ਼ਾਂਤਮਈ ਸੰਘਰਸ਼ ਕਰ ਰਹੇ ਸਿੰਘਾਂ 'ਤੇ ਗੋਲੀ ਚੱਲੀ, 2 ਸਿੰਘ ਸ਼ਹੀਦ ਹੋਏ।
ਜੀ। ਹਾਂਜੀ। ਹਾਂਜੀ।
ਸੋ ਇਹਨਾਂ ਤਿੰਨਾਂ ਥਾਵਾਂ 'ਤੇ ਉਹ ਜਸਟਿਸ ਜੋਰਾ ਸਿੰਘ ਗਿਆ, ਉਹਨਾਂ ਪਿੰਡਾਂ ਦੇ ਗੁਰੂ ਘਰਾਂ 'ਚ ਜਾ ਕੇ ਅਨਾਉਂਸਮੈਂਟ ਕਰਾਈ ਕਿ ਜਿਹੜਾ ਵੀ ਕੋਈ ਇਸ ਸੰਬੰਧੀ ਜਾਣਕਾਰੀ ਦੇਣੀ ਚਾਹੁੰਦਾ ਉਹ ਦੇਵੇ, ਪਰੰਤੂ ਸਿੱਖ ਸੰਗਤਾਂ ਨੇ ਉਸ ਗੱਲ ਦਾ ਕੋਈ ਵੱਡਾ ਹੰਗਾਰਾ ਨਹੀਂ ਭਰਿਆ।
ਹਾਂਜੀ।
ਸਿਰਫ ਜਿਹੜੇ ਚੌਧਰੀ ਟਾਈਪ ਦੇ ਲੋਕ ਸੀ ਜਾਂ ਸਿੱਖ ਸੀ, ਉਹ ਜ਼ਰੂਰ ਉੱਥੇ ਗਏ। ਦੂਸਰਾ ਜਿਹੜਾ ਆਮ ਸਿੱਖ ਸੰਗਤ ਸੀ ਜਿਹੜੀ, ਉਹਨੇ ਕੋਈ ਇਸ ਗੱਲ ਦਾ ਵੱਡਾ ਹੰਗਾਰਾ ਨਹੀਂ ਭਰਿਆ।
ਜੀ।
ਸੋ ਕਾਰਨ ਜਿਹੜੀ ਮੈਂ ਗੱਲ ਕੀਤੀ ਆ ਕਿ ਸਿੱਖ ਸੰਗਤਾਂ ਨੂੰ ਇਸ ਵੇਲੇ ਇਸ ਗੱਲ ਦਾ ਭਰੋਸਾ ਨਹੀਂ ਕਿ ਬਾਦਲ ਕੇ ਆ ਜਿਹੜੇ ਉਹ ਇਸ ਕਾਂਡ ਦੀ ਨਿਰਪੱਖ ਜਾਂਚ ਕਰਾਉਣਗੇ, ਇਸ ਕਾਂਡ ਦੇ ਦੋਸ਼ੀਆਂ ਨੂੰ ਲੱਭਣਗੇ, ਤੇ ਉਹਨਾਂ ਨੂੰ ਲੱਗਦਾ ਕਿ ਸਿਰਫ ਤੇ ਸਿਰਫ ਇਹ ਇੱਕ ਲਿਪਾ ਪੋਤੀ ਆ ਜਿਹੜੀ, ਇੱਕ ਸਟੰਟਬਾਜ਼ੀ ਆ, ਡਰਾਮੇਬਾਜ਼ੀ ਆ, ਜਿਹੜੀ ਨੌਟੰਕੀ ਆ, ਇਹ ਕੀਤੀ ਜਾ ਰਹੀ ਆ।
ਹਾਂਜੀ। ਹਾਂਜੀ।
ਇਸ ਕਰਕੇ ਉੱਥੋਂ ਦੀਆਂ ਸਿੱਖ ਸੰਗਤਾਂ ਨੇ ਜਿਹੜਾ ਮਤਲਬ ਜਸਟਿਸ ਜੋਰਾ ਸਿੰਘ ਨੂੰ ਵੀ ਬਹੁਤਾ ਹੰਗਾਰਾ ਜਿਹੜਾ ਉਹ ਨਹੀਂ ਦਿੱਤਾ।
ਜੀ। ਇੱਕ ਪਾਸੇ ਸੀਬੀਆਈ ਦੀ ਜਾਂਚ ਤੇ ਦੂਸਰੇ ਪਾਸੇ ਜਸਟਿਸ ਜੋਰਾ ਸਿੰਘ, ਦੋਨੋਂ ਵੱਖੋ ਵੱਖਰੀ ਜਾਂਚ ਕਰਨਗੇ। ਕੀ ਇਸ ਦੇ ਨਾਲ ਨਤੀਜੇ ਪ੍ਰਭਾਵਿਤ ਨਹੀਂ ਹੋਣਗੇ?
ਦੇਖੋ ਬੀਬਾ, ਜਿਹੜੀ ਗੱਲ ਤੁਸੀਂ ਕੀਤੀ ਆ ਕਿ ਬਾਦਲ ਸਰਕਾਰ ਨੇ ਇਹ ਜਿਹੜਾ ਸਮੁੱਚਾ ਕਾਂਡ ਹੈ ਜਿਹੜਾ, ਅਸੀਂ ਇਸ ਕਾਂਡ ਨੂੰ ਵੱਖੋ ਵੱਖਰੇ ਹਿੱਸਿਆਂ ਵਿੱਚ ਵੰਡ ਕੇ ਨਹੀਂ ਦੇਖ ਸਕਦੇ।
ਹਾਂਜੀ।
ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ 1 ਜੂਨ ਦੀ ਘਟਨਾ ਤੋਂ ਲੈ ਕੇ ਜਦੋਂ ਜਵਾਹਰ ਸਿੰਘ ਵਾਲਾ ਪਿੰਡ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਚੋਰੀ ਹੋਏ, ਉਹ ਤੋਂ ਬਾਅਦ ਪੋਸਟਰ ਲੱਗੇ, ਫਿਰ ਬਰਗਾੜੀ 'ਚ ਪਾਵਨ ਅੰਗਾਂ ਦਾ ਕਤਲੇਆਮ ਹੋਇਆ, ਫਿਰ ਬਹਿਬਲ ਕਲਾਂ 'ਚ ਪੁਲਿਸ ਨੇ ਅੰਨ੍ਹੇਵਾਹ ਗੋਲੀ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ।
ਜੀ।
ਉਹ ਤੋਂ ਬਾਅਦ ਹੋਰ ਘਟਨਾਵਾਂ ਜਿਹੜੀਆਂ ਉਹ ਨਿਰੰਤਰ ਵਾਪਰਦੀਆਂ ਰਹੀਆਂ। ਧੱਲੇ ਕੇ ਪਿੰਡ ਦੇ ਵਿੱਚ, ਮੱਲੇ ਕੇ ਪਿੰਡ ਦੇ ਵਿੱਚ ਵੀ ਗੁਰੂ ਸਾਹਿਬ ਦੇ ਪਵਿੱਤਰ ਪਾਵਨ ਅੰਗਾਂ ਦਾ ਉਸੇ ਹੀ ਤਰ੍ਹਾਂ ਬਰਗਾੜੀ ਦੇ ਟਾਈਪ 'ਤੇ ਉਹਨਾਂ ਦਾ ਮਤਲਬ ਕਤਲੇਆਮ ਕਰਕੇ ਉਸੇ ਹੀ ਤਰ੍ਹਾਂ ਨਿਰਾਦਰੀ ਆ ਜਿਹੜੀ ਉਹ ਕੀਤੀ ਗਈ।
ਹਾਂਜੀ।
ਪਰੰਤੂ ਹੁਣ ਸਰਕਾਰ ਨੇ ਕੀ ਕੀਤਾ ਕਿ ਇਹਦੇ ਵਿੱਚੋਂ ਜਿਹੜਾ ਜਵਾਹਰ ਸਿੰਘ ਵਾਲੇ ਪਿੰਡ ਦੀ ਘਟਨਾ,
ਜੀ।
ਪਾਵਨ ਸਰੂਪ ਦੀ ਚੋਰੀ, ਬਰਗਾੜੀ ਦੀ ਘਟਨਾ ਜਿਹੜੀ ਪਾਵਨ ਸਰੂਪ ਅੰਗਾਂ ਦਾ ਕਤਲੇਆਮ, ਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਨੇ ਗੋਲੀ ਚਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ, ਉਹ ਇਸ ਦੇ ਵਿੱਚ ਸ਼ਾਮਲ ਨਹੀਂ।
ਜੀ।
ਜਿਹੜੀ ਸਰਕਾਰ ਨੇ ਸੀਬੀਆਈ ਨੂੰ ਜਾਂਚ ਦਿੱਤੀ ਆ ਉਹ ਜਵਾਹਰ ਸਿੰਘ ਵਾਲਾ ਵਾਲੀ ਤੇ ਬਰਗਾੜੀ ਵਾਲੀ।
ਜੀ।
ਉਸ ਤੋਂ ਜਿਹੜੀ ਪੁਲਿਸ ਨੇ ਗੋਲੀ ਚਲਾਈ ਆ, ਉਹ ਕਾਂਡ, ਉਹ ਜਾਂਚ ਆ ਜਿਹੜੀ ਉਹ ਜਸਟਿਸ ਜੋਰਾ ਸਿੰਘ ਨੂੰ ਦੇਤੀ ਆ।
ਜੀ।
ਸੋ ਇਸ ਕਾਰਨ ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਆਮ ਸਿੱਖ ਸੰਗਤਾਂ ਨੇ ਜਿਹੜੀਆਂ ਉਹ ਇਸ ਗੱਲ ਨੂੰ ਪਹਿਲਾਂ ਹੀ ਪ੍ਰਵਾਨ ਕਰ ਚੁੱਕੀਆਂ ਨੇ ਕਿ ਜਸਟਿਸ ਜੋਰਾ ਸਿੰਘ ਨੇ ਜਾਂਚ ਰਿਪੋਰਟ ਉਹੀ ਦੇਣੀ ਆ ਜਿਹੜੀ ਬਾਦਲ ਕੇ ਚਾਹੁਣਗੇ।
ਕੀ ਇਸ ਜਾਂਚ ਦੇ ਵਿੱਚ ਬਰਗਾੜੀ ਕਾਂਡ ਦੇ ਵਿੱਚ ਜਿਹੜੇ ਦੋ ਝੂਠੇ ਅੰਮ੍ਰਿਤਧਾਰੀ ਭਰਾਵਾਂ ਨੂੰ ਫਸਾਇਆ ਗਿਆ ਸੀ, ਪੰਜ ਗਰਾਈਂ ਖੁਰਦ ਦੇ ਉਹ ਦੋ ਨੌਜਵਾਨਾਂ ਦਾ ਸੱਚ ਵੀ ਸਾਹਮਣੇ ਆਵੇਗਾ?
ਦੇਖੋ ਬੀਬਾ, ਜਿਸ ਤਰ੍ਹਾਂ ਅਸੀਂ ਵਾਰ-ਵਾਰ ਜਦੋਂ ਇਹ ਘਟਨਾ ਵਾਪਰੀ ਕਿ ਪੰਜਾਬ ਪੁਲਿਸ ਨੇ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਇਹ ਦੋਸ਼ ਲਾਤਾ ਕਿ ਇਹ ਜਿਹੜਾ ਬਰਗਾੜੀ ਕਾਂਡ ਹੋਇਆ, ਬਰਗਾੜੀ 'ਚ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਹੋਇਆ, ਉਹਦੇ ਦੋਸ਼ੀ ਆ ਜਿਹੜੇ ਉਹ ਪੰਜ ਗਰਾਈ ਖੁਰਦ ਦੇ ਦੋ ਅੰਮ੍ਰਿਤਧਾਰੀ ਭਰਾ, ਜਿਹੜੇ ਹਮੇਸ਼ਾ ਸਿੱਖ ਸੰਘਰਸ਼ 'ਚ ਮੋਹਰੀ ਰਹੇ ਨੇ, ਰੁਪਿੰਦਰ ਸਿੰਘ ਤੇ ਜਤਿੰਦਰ ਸਿੰਘ, ਉਹ ਦੋਸ਼ੀ ਆ।
ਹਾਂਜੀ। ਹਾਂਜੀ।
ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ 'ਤੇ ਇੰਨਾ ਤਸ਼ੱਦਦ ਵੀ ਕੀਤਾ ਗਿਆ, ਜੇਲ੍ਹਾਂ 'ਚ ਵੀ ਬੰਦ ਕੀਤਾ ਗਿਆ। ਜਦੋਂ ਕੌਮ ਨੇ ਉਸ ਗੱਲ ਦਾ ਵਿਰੋਧ ਕੀਤਾ, ਡਟ ਕੇ ਵਿਰੋਧ ਕੀਤਾ, ਤੇ ਫਿਰ ਸਰਕਾਰ ਨੇ ਉਹ ਕੇਸ ਸੀ ਜਿਹੜਾ ਉਹਨਾਂ ਨੂੰ ਰਿਹਾ ਕਰਤਾ।
ਹਾਂਜੀ।
ਸੋ ਹੁਣ ਕਿਉਂਕਿ ਉਹਨਾਂ ਵਿਰੁੱਧ ਜਿਹੜਾ ਦੋਸ਼ ਆ, ਉਹ ਸੁਖਬੀਰ ਬਾਦਲ ਨੇ ਖੁਦ ਉਸ ਵੇਲੇ ਦਾ ਜਿਹੜਾ ਡੀਜੀਪੀ ਸੁਮੇਧ ਸੈਣੀ ਸੀ, ਉਹਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਚਲਾਇਆ ਸੀ ਕਿ ਅਸੀਂ ਜਿਹੜੇ ਇਸ ਕਾਂਡ ਦੇ ਦੋਸ਼ੀ ਆ, ਉਹ ਆਹ ਦੋਸ਼ੀ ਅਸੀਂ ਫੜ ਲਏ ਆ।
ਹਾਂਜੀ।
ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਕਿਹਾ ਸੀ ਕਿ ਉਹ ਜਾ ਕੇ ਪੰਜ ਗਰਾਈ ਖੁਰਦ ਦੀ ਪੰਚਾਇਤ ਨੂੰ ਪੁੱਛ ਲਓ ਕਿ ਉਹ ਦੋਨੇ ਭਰਾ ਦੋਸ਼ੀ ਆ। ਸੋ ਹੁਣ ਜਿਹੜਾ ਸਵਾਲ ਤੁਸੀਂ ਖੜ੍ਹਾ ਕੀਤਾ ਕਿ ਜੇ ਬਰਗਾੜੀ ਕਾਂਡ ਦੇ ਵਿੱਚ ਜਿਹੜੇ ਪੰਜ ਗਰਾਈ ਖੁਰਦ ਦੇ ਦੋ ਅੰਮ੍ਰਿਤਧਾਰੀ ਭਰਾਵਾਂ ਨੂੰ ਸਰਕਾਰ ਨੇ, ਬਾਦਲ ਸਰਕਾਰ ਨੇ ਦੋਸ਼ੀ ਬਣਾਇਆ ਸੀ, ਤੇ ਹੁਣ ਉਹ ਜਾਂਚ ਦੇ ਵਿੱਚ, ਕਿਉਂਕਿ ਹੁਣ ਤਾਂ ਸਿਰਫ ਇੱਕ ਮਤਲਬ ਉਹ ਕੋਈ ਗੱਲ ਕਾਨੂੰਨੀ ਤੌਰ 'ਤੇ ਨਹੀਂ, ਉਹ ਗੱਲ ਸਿਰਫ ਗੋਲ ਮੋਲ ਕਰਤੀ ਆ ਕਿ ਸਰਕਾਰ ਨੇ ਜਿਹੜਾ ਦੋਸ਼ ਲਾਇਆ ਸੀ, ਮੁੜ ਕੇ ਸਰਕਾਰ ਨੇ ਉਹ ਰਿਹਾ ਕਰਾ ਤੇ।
ਹਾਂਜੀ। ਹਾਂਜੀ।
ਇਹ ਗੱਲ ਹਾਲੇ ਤੱਕ ਕਿਸੇ ਖਾਤੇ 'ਚ ਹੀ ਨਹੀਂ ਪਾਈ ਕਿ ਉਹ ਰਿਹਾ ਕਿਉਂ ਕੀਤੇ ਗਏ, ਕਿਹੜੇ ਬਿਨਾਂ 'ਤੇ ਕੀਤੇ ਗਏ।
ਹਾਂਜੀ।
ਸੋ ਹੁਣ ਜਿਹੜੀ ਗੱਲ ਸਵਾਲ ਤੁਸੀਂ ਕੀਤਾ ਕਿ ਜੇ ਉਸ ਦੀ ਬਕਾਇਦਾ ਜਾਂਚ ਹੁੰਦੀ ਆ ਤੇ ਉਸ ਜਾਂਚ ਦੇ ਵਿੱਚ ਉਹਨਾਂ ਦੋਨਾਂ ਨੂੰ ਨਿਰਦੋਸ਼ ਸਿੱਧ ਕੀਤਾ ਜਾਂਦਾ, ਤੇ ਫਿਰ ਬਾਦਲ ਤੇ ਸੁਖਬੀਰ ਬਾਦਲ ਨੇ ਜਿਹੜੇ ਉਹ ਦੋਨੇ ਵੀ ਉਸ ਗੱਲ 'ਚ ਦੋਸ਼ੀ ਹੋਣਗੇ ਕਿ ਉਹਨਾਂ ਨੇ ਝੂਠਾ ਦੋਸ਼ ਕਿਉਂ ਲਾਇਆ, ਤੇ ਉਹ ਸੁਮੇਧ ਸੈਣੀ ਆ ਜਿਹੜਾ ਉਹ ਵੀ ਉਹਦੇ ਵਿੱਚ ਸ਼ਾਮਲ ਹੋਊਗਾ ਤੇ ਉਸ ਜਿਹੜੇ ਮੁੱਖ ਅਫਸਰ ਨੇ ਉਹ ਵੀ ਸ਼ਾਮਲ ਹੋਣਗੇ।
ਜੀ। ਹਾਂਜੀ। ਜੀ।
ਸੋ ਮੈਨੂੰ ਇਹ ਲੱਗਦਾ, ਹਾਲਾਂਕਿ ਇਹ ਬਿਲਕੁਲ ਜ਼ਰੂਰੀ ਆ ਕਿ ਇਹ ਜਿਹੜਾ ਕਾਂਡ ਵਾਪਰਿਆ ਸੀ ਉਹਦੀ ਜਿਹੜੀ ਨਿਰਪੱਖ ਜਾਂਚ ਜੇ ਸੱਚੀ ਮੁੱਚੀ ਨਿਰਪੱਖ ਹੁੰਦੀ ਆ ਤੇ ਸਾਰੇ ਤੱਥ ਨੇ ਜਿਹੜੇ ਉਹ ਸਾਹਮਣੇ ਆਉਣੇ ਚਾਹੀਦੇ ਆ।
ਜੀ।
ਪਰੰਤੂ ਜਦੋਂ ਤੱਕ ਪੰਜਾਬ 'ਚ ਬਾਦਲਾਂ ਦੀ ਸਰਕਾਰ ਚੱਲਦੀ ਆ, ਕੇਂਦਰ 'ਚ ਬਾਦਲਾਂ ਦੇ ਭਾਈਵਾਲਾਂ ਮੋਦੀ ਦੀ ਸਰਕਾਰ ਆ, ਉਦੋਂ ਤੱਕ ਨਹੀਂ ਲੱਗਦਾ ਕਿ ਜਿਹੜਾ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਹੋ ਰਿਹਾ, ਉਹਦੇ 'ਚ ਇਨਸਾਫ ਮਿਲੂਗਾ।
ਹਾਂਜੀ। ਜੀ।
ਸੋ ਮੈਂ ਮਹਿਸੂਸ ਇਹ ਕਰਦਾ ਕਿ ਜਿਹੜਾ ਸਵਾਲ ਤੁਸੀਂ ਪੁੱਛਿਆ ਉਹ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੋਨਾਂ ਭਰਾਵਾਂ ਦਾ ਇਸ ਕਾਂਡ ਦੇ ਵਿੱਚ ਕੀ ਹੱਥ ਸੀ, ਕੀ ਨਹੀਂ ਸੀ ਹੱਥ, ਉਹਦੇ ਬਾਰੇ ਆ ਜਿਹੜੀ ਉਹ ਕੋਈ ਜਾਂਚ ਆ ਜਿਹੜੀ ਉਹ ਕੀਤੀ ਜਾਊਗੀ।
ਜੀ। ਦੂਸਰੇ ਪਾਸੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਡੀਜੀਪੀ ਸੁਮੇਧ ਸੈਣੀ ਨੂੰ ਮੁਅੱਤਲ ਕਰਨ ਦੀ ਮੰਗ ਕੀਤੀ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਵੀ ਜਿਸ ਦਿਨ ਕੈਪਟਨ ਅਮਰਿੰਦਰ ਸਿੰਘ ਨੇ ਬਠਿੰਡੇ ਦੇ ਵਿੱਚ ਆਪਣੀ ਉਹ ਬਦਲਾਵ ਰੈਲੀ ਕੀਤੀ ਹੈ, ਜਿਹੜਾ ਉਹਨੇ ਮਤਲਬ ਸੁਖਬੀਰ ਬਾਦਲ ਨੇ ਜਿਹੜਾ ਉਹਨੂੰ ਚੈਲੰਜ ਕੀਤਾ ਸੀ ਉਹਦਾ ਜਵਾਬ ਦਿੱਤਾ, ਦੂਸਰਾ ਉਹਨੇ ਆਪਣੀ ਜਿਹੜੀ ਪ੍ਰਧਾਨਗੀ ਸੀ ਉਹ ਸੰਭਾਲੀ ਸੀ, ਤੇ ਉਸ ਦਿਨ ਵੀ ਉਹਨੇ ਇਹ ਗੱਲ ਕੀਤੀ ਸੀ ਕਿ ਸਾਡੀ ਸਰਕਾਰ ਆਉਣ 'ਤੇ ਅਸੀਂ ਸੁਮੇਧ ਸੈਣੀ ਤੇ ਆ ਜਿਹੜਾ ਪਿੰਕੀ ਕੈਟ ਆ, ਇਹਨਾਂ ਦਾ ਜਿਹੜਾ ਸੱਚ ਆ ਉਹ ਸਾਹਮਣੇ ਲੈ ਕੇ ਆਵਾਂਗੇ, ਇਹਨਾਂ ਨੂੰ ਨੱਥ ਪਾਵਾਂਗੇ।
ਹਾਂਜੀ। ਜੀ। ਜੀ। ਜੀ।
ਸੋ ਆਪਣੇ ਉਸੇ ਹੀ ਮਤਲਬ ਏਜੰਡੇ 'ਤੇ ਚੱਲਦਿਆਂ ਹੋਇਆਂ ਕੈਪਟਨ ਅਮਰਿੰਦਰ ਸਿੰਘ ਨੇ ਕੱਲ੍ਹ ਆਪਣਾ ਬਕਾਇਦਾ ਜਿਹੜਾ ਰਸਮੀ ਤੌਰ 'ਤੇ ਕਾਂਗਰਸ ਭਵਨ 'ਚ ਜਾ ਕੇ ਆਪਣਾ ਅਹੁਦਾ ਜਿਹੜਾ ਉਹ ਸੰਭਾਲਿਆ, ਅਤੇ ਅਹੁਦਾ ਸੰਭਾਲਣ ਤੋਂ ਬਾਅਦ ਉਹਨੇ ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ 'ਚ ਵੀ ਉਹਨੇ ਉਹੀ ਗੱਲ ਕੀਤੀ ਆ ਕਿ ਜਿਹੜਾ ਸੁਮੇਧ ਸੈਣੀ ਆ, ਜਿਹੜਾ DGP ਆ ਪੰਜਾਬ ਦਾ, ਉਹਨੂੰ ਮੁਅੱਤਲ ਕੀਤਾ ਜਾਣਾ ਚਾਹੀਦਾ, ਕਿਉਂਕਿ ਪਿੰਕੀ ਕੈਟ ਨੇ ਜਿਸ ਤਰ੍ਹਾਂ ਦੇ ਉਹਦੇ 'ਤੇ ਦੋਸ਼ ਲਾਏ ਨੇ ਕਿ ਉਹਨੇ ਖੁਦ ਆਪਣੇ ਹੱਥੀਂ ਕਿੰਨੇ ਹੀ ਬਦੋਸ਼ੇ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ।
ਹਾਂਜੀ। ਹਾਂਜੀ।
ਇਹ ਗੱਲ ਪਹਿਲਾਂ ਵੀ ਵੈਸੇ ਤਾਂ ਨੰਗੀ ਚਿੱਟੀ ਸੀ, ਪਰੰਤੂ ਹੁਣ ਇੱਕ ਉਹਦਾ ਜਿਹੜਾ ਸਾਥੀ ਰਿਹਾ, ਉਸ ਵਿਅਕਤੀ ਨੇ ਸਿੱਧੇ ਉਹਦੇ 'ਤੇ ਸੁਮੇਧ ਸੈਣੀ 'ਤੇ ਦੋਸ਼ ਲਾਤੇ ਨੇ।
ਹਾਂਜੀ।
ਉਹ ਤੋਂ ਬਾਅਦ ਆ ਜਿਹੜਾ ਕਿਸੇ ਮਤਲਬ ਸਬੂਤ ਦੀ ਜਿਹੜੀ ਲੋੜ ਆ ਉਹ ਨਹੀਂ ਰਹਿ ਜਾਂਦੀ। ਸੋ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਮੰਗ ਕੀਤੀ ਆ, ਮੈਂ ਸਮਝਦਾ ਕਿ ਉਹ ਇੱਕ ਮਨੁੱਖੀ ਅਧਿਕਾਰਾਂ ਦੀ ਰਾਖੀ ਵਜੋਂ ਵੀ ਅਸੀਂ ਵੇਖਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਉਸ ਵੇਲੇ ਦਾ ਕਾਲਾ ਦੌਰ ਰਿਹਾ ਵਾ, ਪੁਲਿਸ ਤਸ਼ੱਦਦ ਦਾ ਕਾਲਾ ਦੌਰ ਰਿਹਾ ਵਾ, ਇਹਨੂੰ ਅਸੀਂ ਉਸ ਤਸ਼ੱਦਦ, ਉਸ ਕਾਲੇ ਦੌਰ ਦਾ ਜਿਹੜਾ ਸੱਚ ਆ ਉਹਨੂੰ ਸਾਹਮਣੇ ਲਿਆਉਣ ਦੇ ਰੂਪ ਵਿੱਚ ਵੀ ਦੇਖਦੇ ਹਾਂ ਕਿ ਗੱਲ ਹੁਣ ਵੇਖਣ ਵਾਲੀ ਇਹ ਆ ਕਿ ਕੀ ਕੈਪਟਨ ਅਮਰਿੰਦਰ ਸਿੰਘ ਅੱਜ ਜਿਹੜਾ ਸਟੈਂਡ ਲੈ ਰਹੇ ਨੇ, ਕੀ ਇਹ ਆਪਣੇ ਇਸ ਸਟੈਂਡ 'ਤੇ ਹਮੇਸ਼ਾ ਕਾਇਮ ਰਹਿਣਗੇ?
ਜੀ।
ਸੋ ਕਿਉਂਕਿ ਬਾਦਲਾਂ ਨੇ ਵੀ 1997 ਦੀਆਂ ਜਦੋਂ ਚੋਣਾਂ ਲੜੀਆਂ ਨੇ, ਉਦੋਂ ਚੋਣ ਮੈਨੀਫੈਸਟੋ ਸੀ ਜਿਹੜਾ ਉਹਨਾਂ ਦਾ ਇਹੀ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਏ ਨੇ, ਅਸੀਂ ਉਹਨਾਂ ਦੀ ਜਾਂਚ ਕਰਾਵਾਂਗੇ, ਦੋਸ਼ੀ ਅਫਸਰਾਂ ਨੂੰ ਫਾਹੇ ਟੰਗਾਂਗੇ।
ਹਾਂਜੀ।
ਪਰੰਤੂ ਹੋਇਆ ਕੀ, 97 ਵਾਲੀ ਸਰਕਾਰ ਵੀ ਗਈ, ਲੰਘ ਗਈ, ਉਹ ਤੋਂ ਬਾਅਦ 7 ਵਾਲੀ ਸਰਕਾਰ ਵੀ ਲੰਘ ਗਈ, ਉਹ ਤੋਂ ਬਾਅਦ ਹੁਣ 12 ਵਾਲੀ ਵੀ ਲੰਘ ਗਈ। ਮਤਲਬ ਤਕਰੀਬਨ 14 ਸਾਲ ਨੇ ਜਿਹੜੇ ਉਸ ਤੋਂ ਬਾਅਦ ਬਾਦਲ ਆ ਜਿਹੜਾ ਉਹ ਪੰਜਾਬ 'ਤੇ ਰਾਜ ਕਰ ਰਿਹਾ ਵਾ, ਪਰੰਤੂ ਇੱਕ ਵੀ ਝੂਠੇ ਪੁਲਿਸ ਮੁਕਾਬਲੇ ਦੀ ਗੱਲ ਹੁਣ ਜਦੋਂ ਕਿ ਇਹ ਗੱਲ ਬਿਲਕੁਲ ਸਾਹਮਣੇ ਹੀ ਆ ਗਈ ਆ, ਪਿੰਕੀ ਕੈਟ ਵਰਗਾ ਵਿਅਕਤੀ ਆ ਜਿਹੜਾ ਉਸ ਵੇਲੇ ਦਾ ਚਸ਼ਮਦੀਦ ਗਵਾਹ ਵਾ, ਜਿਹੜਾ ਉਸ ਸ਼ਾਮਲ ਆ ਉਹਨਾਂ ਸਾਰੇ ਝੂਠੇ ਪੁਲਿਸ ਮੁਕਾਬਲਿਆਂ 'ਚ, ਉਹ ਉਸ ਸੱਚ ਨੂੰ ਉਜਾਗਰ ਕਰ ਰਿਹਾ, ਪਰੰਤੂ ਉਸ ਦੇ ਬਾਵਜੂਦ ਬਾਦਲ ਪਿਓ ਪੁੱਤਰ ਨੇ ਉਹਨਾਂ ਨੇ ਅੱਖਾਂ ਮੀਚੀਆਂ ਹੋਈਆਂ ਨੇ, ਕੰਨ ਬੰਦ ਕੀਤੇ ਹੋਏ ਨੇ ਅਤੇ ਮੂੰਹ ਬੰਦ ਕੀਤਾ ਹੋਇਆ, ਉਹ ਇਸ ਬਾਰੇ ਕੋਈ ਵੀ ਸ਼ਬਦ ਕਹਿਣ ਲਈ ਤਿਆਰ ਨਹੀਂ।
ਹਾਂਜੀ। ਹਾਂਜੀ।
ਸੋ ਕੱਲ੍ਹ ਨੂੰ ਇਹ ਨਾ ਹੋਵੇ ਕਿ ਜੇ ਕੈਪਟਨ ਦੀ ਸਰਕਾਰ ਆ ਜਾਂਦੀ ਆ, ਉਹ ਵੀ ਬਾਦਲਾਂ ਵਾਂਗੂ ਫੇਰ ਆਪਣਾ ਮੂੰਹ, ਕੰਨ ਅਤੇ ਅੱਖਾਂ ਨੇ ਜਿਹੜੀਆਂ ਉਹ ਬੰਦ ਕਰਕੇ ਬੈਠ ਜਾਵੇ ਅਤੇ ਇਹ ਜਿਹੜਾ ਸਿੱਖ ਨੌਜਵਾਨਾਂ ਦਾ ਕਤਲੇਆਮ ਹੋਇਆ ਪੰਜਾਬ ਦੀ ਧਰਤੀ 'ਤੇ, ਉਹਦੀ ਗੱਲ ਫੇਰ ਦੁਬਾਰਾ ਠੰਡੇ ਬਸਤੇ ਚਲੀ ਜਾਵੇ। ਸੋ ਕੈਪਟਨ ਅਮਰਿੰਦਰ ਸਿੰਘ ਵੱਲੋਂ ਦੀ ਸੁਮੇਧ ਸੈਣੀ ਦੀ ਮੁਅੱਤਲੀ ਦੀ ਮੰਗ ਕਰਨੀ ਮੈਂ ਸਮਝਦਾ ਕਿ ਇੱਕ ਬਹੁਤ ਚੰਗਾ ਸੁਨੇਹਾ ਕਿ ਪੰਜਾਬ ਦੇ ਵਿੱਚ ਜਿਹੜਾ ਸਿੱਖ ਨੌਜਵਾਨਾਂ ਦਾ ਕਤਲੇਆਮ ਹੋਇਆ, ਮਨੁੱਖੀ ਅਧਿਕਾਰਾਂ ਦਾ ਕਤਲੇਆਮ ਹੋਇਆ, ਉਹਦੀ ਗੱਲ ਆ ਜਿਹੜੀ ਉਹ ਦੁਬਾਰਾ ਤੋਂ ਸ਼ੁਰੂ ਹੋਈ ਆ।
ਭਾਈ ਵਰਿਆਮ ਸਿੰਘ, ਜਿਨ੍ਹਾਂ ਦੀ 25 ਸਾਲ ਬਾਅਦ ਬਰੇਲੀ ਯੂਪੀ ਤੋਂ ਹੁਣ ਰਿਹਾਈ ਹੋਈ ਹੈ, ਹਰ ਕੋਈ ਉਸ ਦਾ ਸਿਹਰਾ ਆਪਣੇ ਸਿਰ ਬੰਨ੍ਹਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੁਸੀਂ ਇਸ ਦਾ ਸਹੀ ਸਿਹਰਾ ਕਿਸ ਸਿਰ ਬੰਨ੍ਹਦੇ ਹੋ?
ਦੇਖੋ ਬੀਬਾ, ਭਾਈ ਵਰਿਆਮ ਸਿੰਘ ਜਿਹੜੇ ਯੂਪੀ ਦੀ ਬਰੇਲੀ ਜੇਲ੍ਹ 'ਚ 1990 ਤੋਂ ਬੰਦ ਆ, 25 ਮਹੀਨੇ, 25 ਸਾਲ ਅਤੇ 7 ਮਹੀਨੇ ਉਹਨਾਂ ਨੇ ਜੇਲ੍ਹ ਦੀਆਂ ਕਾਲ ਕੋਠੜੀਆਂ 'ਚ, ਯੂਪੀ ਦੀ ਬਰੇਲੀ ਜੇਲ੍ਹ ਦੀਆਂ ਕਾਲ ਕੋਠੜੀਆਂ 'ਚ ਇੱਕ ਵਾਰੀ ਵੀ ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਗਈ।
ਜੀ।
ਉਹਨਾਂ ਨੇ ਬਾਹਰ ਦੀ ਹਵਾ ਜਿਹੜੀ 25 ਸਾਲ 7 ਮਹੀਨੇ ਬਾਅਦ ਕੱਲ੍ਹ ਸ਼ਾਮ ਨੂੰ ਦੇਖੀ ਆ, ਜਦੋਂ ਉਹਨਾਂ ਨੂੰ ਜੇਲ੍ਹ 'ਚੋਂ ਰਿਹਾ ਕੀਤਾ ਗਿਆ।
ਜੀ।
ਸੋ ਉਹਨਾਂ ਦਾ ਜਿਹੜਾ ਕੇਸ ਸੀ, ਉਸ ਦੇ ਮੁਤਾਬਕ ਇੰਨੀ ਲੰਬੀ ਸਜ਼ਾ ਜਿਹੜੀ ਉਹ ਕਿਸੇ ਵੀ ਕਾਨੂੰਨ ਦੇ ਅਨੁਸਾਰ, ਕਿਸੇ ਵੀ ਸੰਵਿਧਾਨ ਦੇ ਅਨੁਸਾਰ ਨਹੀਂ ਸੀ ਬਣਦੀ।
ਜੀ।
ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦੀ ਜਦੋਂ ਵੀ ਗੱਲ ਚੱਲੀ, ਅੱਜ ਨਹੀਂ, ਜਦੋਂ ਵੀ ਗੱਲ ਚੱਲੀ, ਉਦੋਂ ਭਾਈ ਵਰਿਆਮ ਸਿੰਘ ਦਾ ਕੇਸ ਆ ਜਿਹੜਾ ਉਹਦੇ ਵਿੱਚ ਸ਼ਾਮਲ ਹੁੰਦਾ ਸੀ ਕਿ ਇਸ ਵਿਅਕਤੀ ਨੂੰ ਇਹਨੇ ਆਪਣੀ ਸਜ਼ਾ ਪੂਰੀ ਕਰ ਲਈ ਆ, ਇਹਨੂੰ ਰਿਹਾ ਕਰੋ।
ਹਾਂਜੀ।
ਤੇ ਪਿਛਲੇ ਸਾਲ ਇਸ ਸੰਬੰਧੀ ਜਿਹੜਾ ਪੂਰੀ ਤਰ੍ਹਾਂ ਜਿਹੜਾ ਕੇਸ ਤਿਆਰ ਕਰਕੇ ਕੇਂਦਰ ਨੂੰ ਭੇਜਿਆ ਗਿਆ, ਕਿਉਂਕਿ ਯੂਪੀ ਦੀ ਸਰਕਾਰ ਆ ਜਿਹੜੀ ਉਹਨੇ ਖੁਦ ਵੀ ਇਸ ਗੱਲ ਦੀ ਮਤਲਬ ਹਮਾਇਤ ਕੀਤੀ ਸੀ ਕਿ ਇਸ ਵਿਅਕਤੀ ਨੂੰ ਆਪਣੀ ਸਜ਼ਾ ਪੂਰੀ ਕਰ ਚੁੱਕਾ, ਉਹਦਾ ਜਿਹੜਾ ਜੇਲ੍ਹ ਦਾ ਜੀਵਨ ਹੈ, ਕੱਲ੍ਹ ਜਦੋਂ ਮਤਲਬ ਉਹਨਾਂ ਨੂੰ ਰਿਹਾ ਕੀਤਾ ਗਿਆ ਤਾਂ ਉਸ ਜੇਲ੍ਹ ਦੇ ਸੁਪਰਡੈਂਟ ਦਾ ਵੀ ਮਤਲਬ ਬਿਆਨ ਸੀ ਕਿ ਵਾਕਿਆ ਹੀ ਇਹ ਬੰਦਾ ਹੈ ਜਿਹੜਾ ਸੰਤ ਰੂਪ ਸੀ, ਸਵਾਏ ਗੁਰਬਾਣੀ ਦੇ, ਸਵਾਏ ਸਿਮਰਨ ਤੋਂ ਅਤੇ ਜੇਲ੍ਹ ਦੇ ਵਿੱਚ ਮਿਲਵਰਤਨ ਤੋਂ ਉਹਦਾ ਕਿਸੇ ਵੀ ਤਰ੍ਹਾਂ ਮਤਲਬ ਜੇਲ੍ਹ ਦਾ ਜਿਹੜਾ ਉਹਦਾ ਸਮੁੱਚਾ ਰਿਕਾਰਡ ਰਿਹਾ ਵਾ ਉਹ ਬੜਾ ਮਤਲਬ ਸ਼ਲਾਘਾਯੋਗ ਰਿਹਾ।
ਹਾਂਜੀ। ਜੀ।
ਸੋ ਇਸ ਕਰਕੇ ਉਹਦੀ ਜਿਹੜੀ ਰਿਹਾਈ ਆ ਉਹ ਕਾਨੂੰਨ ਅਨੁਸਾਰ ਬਣਦੀ ਸੀ।
ਹਾਂਜੀ।
ਕੇਸ ਆ ਜਿਹੜਾ ਉਹਦਾ ਪਿਛਲੇ ਸਾਲ ਤੋਂ, ਕਿਉਂਕਿ ਅਖਿਲੇਸ਼ ਯਾਦਵ ਨੇ ਜਿਹੜਾ ਖੁਦ ਆਪਣੇ ਹੱਥੀਂ ਉਹਦੇ ਬਾਰੇ ਲਿਖਿਆ ਸੀ ਕਿ ਇਹਨੂੰ ਰਿਹਾ ਕਰ ਦੇਣਾ ਚਾਹੀਦਾ।
ਹਾਂਜੀ।
ਸੋ ਕੁਛ ਗੱਲਾਂ ਹੁੰਦੀਆਂ ਨੇ ਕਿ ਜਦੋਂ ਤੱਕ ਅਸੀਂ ਉਹਨਾਂ ਦੀ ਡਟਵੀਂ ਪੈਰਵੀ ਨਹੀਂ ਕਰਦੇ, ਉਹ ਫਾਈਲਾਂ ਨੇ ਜਿਹੜੀਆਂ ਉਹ ਇੱਕ ਥਾਂ ਤੋਂ ਦੂਜੇ ਥਾਂ ਤੱਕ ਨਹੀਂ ਜਾਂਦੀਆਂ।
ਹਾਂਜੀ।
ਸੋ ਹੁਣ ਜਦੋਂ ਪਹਿਲਾਂ ਉਹਨੇ ਆਪਣੇ ਨੇ ਗੁਰਬਖਸ਼ ਸਿੰਘ ਖਾਲਸਾ ਨੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਭੁੱਖ ਹੜਤਾਲ ਰੱਖੀ। ਬੇਸ਼ੱਕ ਜਦੋਂ ਸਿਖਰ 'ਤੇ ਜਾ ਕੇ ਉਹ ਬੰਦਾ ਧੋਖਾ ਕਰ ਗਿਆ, ਗੱਦਾਰੀ ਕਰ ਗਿਆ, ਪਰੰਤੂ ਉਸ ਵਿਅਕਤੀ ਨੇ ਜਿਹੜੀ ਇੱਕ ਇਸ ਪਾਸੇ ਜਾਗਰਤੀ ਪੈਦਾ ਕਰਤੀ ਕਿ ਜਿਹੜੇ ਬੰਦੀ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਜੇਲ੍ਹਾਂ 'ਚ ਕਿਉਂ ਡੱਕਿਆ ਹੋਇਆ।
ਹਾਂਜੀ। ਬਿਲਕੁਲ।
ਉਹਦੇ ਨਾਲ ਜਿਹੜਾ ਮਸਲਾ ਸੀ ਉਹ ਚਾਨਣ 'ਚ ਆਇਆ, ਉਹ ਹੌਲੀ ਹੌਲੀ ਮਤਲਬ ਗੱਲ ਸੀ ਜਿਹੜੀ ਉਹ ਅੱਗੇ ਤੋਂ ਅੱਗੇ ਤੁਰਨੀ ਸ਼ੁਰੂ ਹੋਈ। ਸੋ ਇਹ ਕੇਸ ਦੀ ਪੈਰਵੀ ਆ ਜਿਹੜੇ 13 ਸਿੰਘਾਂ ਦੀ ਲਿਸਟ ਜਾਂਦੀ ਰਹੀ ਆ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਉਹਦੇ 'ਚ ਇਹਦਾ ਭਾਈ ਵਰਿਆਮ ਸਿੰਘ ਦਾ ਨਾਂ ਹਮੇਸ਼ਾ ਸ਼ਾਮਲ ਰਿਹਾ।
ਹਾਂਜੀ।
ਅਤੇ ਹੁਣ ਕਿਉਂਕਿ ਇੱਕ ਪਾਸੇ ਬਾਪੂ ਸੂਰਤ ਸਿੰਘ ਖਾਲਸਾ ਦਾ ਸੰਘਰਸ਼ ਜਿਸ ਮੁੱਦੇ 'ਤੇ ਚੱਲ ਰਿਹਾ, 11 ਮਹੀਨੇ ਹੋ ਗਏ ਉਹਦੀ ਭੁੱਖ ਹੜਤਾਲ ਜਿਹੜੀ ਚੱਲ ਰਹੀ ਆ, ਅਤੇ ਸਰਕਾਰ ਆ ਜਿਹੜੀ ਬਾਦਲ ਸਰਕਾਰ ਵੀ ਕਿਤੇ ਨਾ ਕਿਤੇ ਕੜੱਕੀ 'ਚ ਫਸੀ ਹੋਈ ਆ, ਅਤੇ ਦੂਸਰੇ ਪਾਸੇ ਬਲਵੰਤ ਸਿੰਘ ਰਾਮੂਵਾਲੀਆ ਜਿਹੜਾ ਉਹ ਯੂਪੀ 'ਚ ਜਾ ਕੇ ਜੇਲ੍ਹ ਮੰਤਰੀ ਬਣਿਆ ਬੈਠਾ।
ਹਾਂਜੀ। ਹਾਂਜੀ। ਹਾਂਜੀ।
ਸੋ ਹੁਣ ਅੰਦਰ ਖਾਤੇ ਇਹਨਾਂ ਦੀ ਕੀ ਖਿਚੜੀ ਪੱਕਦੀ ਆ, ਇਹ ਤਾਂ ਹੁਣ ਜਾਂ ਇਹ ਜਾਣਦੇ ਨੇ ਅਤੇ ਜਾਂ ਵਾਹਿਗੁਰੂ ਜਾਣਦਾ, ਪਰੰਤੂ ਇਹਨਾਂ ਦੀ ਜਿਹੜੀ ਅੰਦਰ ਖਾਤੇ ਖਿਚੜੀ ਪੱਕੀ ਆ ਉਹਦੇ ਨਾਲ ਭਾਈ ਵਰਿਆਮ ਸਿੰਘ ਦੀ ਰਿਹਾਈ ਆ ਜਿਹੜੀ ਉਹ ਹੋ ਸਕਦਾ ਕਿ ਮਹੀਨਾ ਦੋ ਮਹੀਨੇ ਹੋਰ ਪਛੜ ਕੇ ਹੁੰਦੀ, ਥੋੜ੍ਹੀ ਜਲਦੀ ਹੋ ਗਈ ਆ।
ਜੀ। ਹਾਂਜੀ।
ਪੈਰਵੀ ਜਿਹੜੀ ਕੀਤੀ ਗਈ ਆ, ਰਾਮੂਵਾਲੀਆ ਖੁਦ ਉਸ ਜੇਲ੍ਹ 'ਚ ਗਿਆ ਅਤੇ ਉਸ ਜ਼ਿਲ੍ਹੇ ਦੇ ਜਿਹੜੇ ਮੈਜਿਸਟਰੇਟ ਸੀ ਉਹਨੂੰ ਕਿਹਾ, ਹੋਰ ਸਾਰਾ ਕੁਛ ਮਤਲਬ ਜਿਹੜੀ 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 ਕਾਨੂੰਨੀ ਕਾਰਵਾਈ ਬਾਕੀ ਰਹਿੰਦੀ ਸੀ ਉਹ ਜਲਦੀ ਪੂਰੀ ਕੀਤੀ ਆ।
ਜੀ।
ਸੋ ਮੁੱਖ ਰੂਪ ਦੇ ਵਿੱਚ ਜੇ ਅਸੀਂ ਗੱਲ ਕਰੀਏ ਕਿ ਭਾਈ ਵਰਿਆਮ ਸਿੰਘ ਦੀ ਜਿਹੜੀ ਰਿਹਾਈ ਹੋਈ ਆ ਇਹ ਕਿਸੇ ਨੇ ਨਾ ਤਾਂ ਸਾਡੇ ਤੇ ਕੋਈ ਦਇਆ ਕੀਤੀ ਆ ਕਿ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈ, ਇਹਨਾਂ ਨੂੰ ਇਹਨਾਂ ਦਾ ਅਧਿਕਾਰ ਦੇਣਾ ਚਾਹੀਦਾ, ਨਾ ਕਿਸੇ ਨੇ ਸਾਨੂੰ ਇਹ ਭੀਖ ਦਿੱਤੀ ਹੈ, ਕਿਉਂਕਿ ਭਾਈ ਵਰਿਆਮ ਸਿੰਘ ਦਾ ਇਹ ਕਾਨੂੰਨੀ ਹੱਕ ਸੀ ਕਿ ਉਹਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹਦੇ ਨਾਲ ਧੱਕਾ ਕੀਤਾ ਜਾ ਰਿਹਾ ਸੀ, ਉਹਦੇ ਮਨੁੱਖੀ ਅਧਿਕਾਰਾਂ ਤੇ ਡਾਕਾ ਮਾਰਿਆ ਜਾ ਰਿਹਾ ਸੀ।
ਜੀ ਹਾਂਜੀ।
ਸੋ ਇਹ ਜਿਹੜੀ ਰਿਹਾਈ ਹੋਈ ਆ, ਮੈਂ ਸਮਝਦਾ ਕਿ ਇਹਦੇ ਵਿੱਚ ਮੁੱਖ ਰੂਪ ਦੇ ਵਿੱਚ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਸ਼ੁਰੂ ਹੋਇਆ, ਉਹਦਾ ਸਭ ਤੋਂ ਵੱਡਾ ਯੋਗਦਾਨ ਆ। ਬਾਕੀ ਤਾਂ ਸਾਰੇ ਉਹ ਜਿਹੜੀ ਅਸੀਂ ਗੱਲ ਕਰਦੇ ਹੁੰਦੇ ਹਾਂ ਕਿ ਉਹ ਜਿਹੜੇ ਸਿਆਸੀ ਲੋਕ ਨੇ, ਉਹਨਾਂ ਦੀ ਆਦਤ ਹੈ ਕਿ ਉਹ ਹਰ ਗੱਲ ਦਾ ਸਿਹਰਾ ਜਿਹੜਾ ਉਹ ਆਪਣੇ ਸਿਰ ਬੰਨ੍ਹਣ ਦੀ, ਚਾਹੇ ਉਹਨਾਂ ਨੂੰ ਜਿੱਡਾ ਮਰਜ਼ੀ ਝੂਠ ਬੋਲਣਾ ਪਵੇ, ਉਹ ਬਹੁਤ ਵੱਡਾ ਝੂਠ ਆ।
ਹਾਂਜੀ।
ਹੁਣ ਜਦੋਂ ਪਰਸੋਂ ਰਾਤ ਨੂੰ ਦਲਜੀਤ ਸਿੰਘ ਚੀਮਾ ਦਿਆਨੰਦ ਹਸਪਤਾਲ 'ਚ ਆਇਆ ਬਾਪੂ ਸੂਰਤ ਸਿੰਘ ਖਾਲਸਾ ਕੋਲ, ਤੇ ਬਾਪੂ ਦੀ ਰਾਮੂਵਾਲੀਏ ਨਾਲ ਗੱਲ ਕਰਾਈ ਗਈ ਆ, ਤੇ ਉਹ ਮਤਲਬ ਹੁਣ ਸਾਰਾ ਸਿਹਰਾ ਜਿਹੜਾ ਉਹ ਦਲਜੀਤ ਸਿੰਘ ਚੀਮਾ ਨੇ ਕਿਹਾ, ਦੇਖੋ ਜੀ ਅਸੀਂ ਦੇਖੋ ਕਿੱਡੀ ਕੋਸ਼ਿਸ਼ ਕੀਤੀ ਆ, ਅਸੀਂ ਰਾਮੂਵਾਲੀਏ ਰਾਹੀਂ ਵਰਿਆਮ ਸਿੰਘ ਨੂੰ ਸਵੇਰੇ ਰਿਹਾ ਕਰਾ ਰਹੇ ਹਾਂ, ਤੁਸੀਂ ਪਾਣੀ ਪੀਓ।
ਹਾਂਜੀ। ਹਾਂਜੀ।
ਸੋ ਇਹ ਜਿਹੜਾ ਸਿਆਸੀ ਲੋਕ ਨੇ, ਇਹ ਹਮੇਸ਼ਾ ਗੁੰਮਰਾਹ ਕਰਦੇ ਨੇ।
ਕਿਤੇ ਨਾ ਕਿਤੇ ਇਹੀ ਰਾਮੂਵਾਲੀਆ 1 ਮਿੰਟ ਦੇ ਵਿੱਚ ਹੀ ਬਾਦਲ ਕਿਆਂ ਦੇ ਲੱਤ ਮਾਰ ਕੇ ਯੂਪੀ 'ਚ ਚਲਾ ਗਿਆ ਸੀ।
ਨਹੀਂ, ਇਹ ਮੈਂ ਸਾਰਾ ਕੁਛ ਇਸ ਗੱਲ ਦਾ ਦੇਖਿਆ ਕਿ ਪਹਿਲੇ ਦਿਨ ਰਾਮੂਵਾਲੀਏ ਦੀ ਜਿਹੜੀ ਆਵਾਜ਼ ਸੀ, ਜਿਹੜੀ ਬੋਲ ਸੀ, ਜਿਹੜਾ ਅੰਦਾਜ਼ ਸੀ, ਉਹ ਹੋਰ ਸੀ।
ਹਾਂਜੀ।
ਅਗਲੇ ਦਿਨ ਉਹਦਾ ਅੰਦਾਜ਼ ਆ ਜਿਹੜਾ ਉਹਦਾ ਬੋਲ ਆ, ਉਹ ਹੋਰ ਸੀ।
ਜੀ।
ਸੋ ਇੱਥੋਂ ਤੱਕ ਕਿ ਕੱਲ੍ਹ ਰਾਮੂਵਾਲੀਏ ਦੀ ਜਿਹੜੀ ਬੇਟੀ ਆ, ਉਹ ਪਹਿਲਾਂ ਦਿਆਨੰਦ ਹਸਪਤਾਲ ਆ ਰਹੀ ਸੀ ਬਾਪੂ ਨੂੰ ਮਿਲਣ।
ਜੀ।
ਪ੍ਰੈਸ ਵਾਲਿਆਂ ਨੂੰ ਵੀ ਸੱਦਾ ਦਿੱਤਾ ਗਿਆ ਸੀ ਕਿ ਰਾਮੂਵਾਲੀਏ ਦੀ ਬੇਟੀ ਆ ਰਹੀ ਆ, ਸਾਰੀ ਪ੍ਰੈਸ ਵੀ ਦਿਆਨੰਦ ਹਸਪਤਾਲ ਦੇ ਬਾਹਰ ਖੜ੍ਹੀ ਸੀ, ਪਰੰਤੂ ਜਿਹੜੀ ਗੱਲ ਸੀ ਉਹ ਰਸਤੇ ਦੇ ਵਿੱਚ ਫੇਰ ਗੜਬੜ ਹੋਈ ਕੋਈ ਅਤੇ ਉਹ ਰਸਤੇ ਵਿੱਚੋਂ ਵਾਪਸ ਚਲੀ ਗਈ।
ਜੀ। ਜੀ।
ਸੋ ਇਹਨਾਂ ਲੋਕਾਂ ਦਾ ਜਿਹੜਾ ਰਾਜਸੀ ਲੋਕ ਨੇ ਜਿਹੜੇ, ਇਹਨਾਂ ਦਾ ਇਹ ਕਿਰਦਾਰ ਬਾਰੇ ਅਸੀਂ ਮਤਲਬ ਕੋਈ ਦਾਅਵਾ ਜਿਹੜਾ ਉਹ ਨਹੀਂ ਕਰ ਸਕਦੇ। ਸੋ ਇਹ ਹੁਣ ਜੇ ਕੋਈ ਭਾਈ ਵਰਿਆਮ ਸਿੰਘ ਦੀ ਰਿਹਾਈ ਦਾ ਸਿਹਰਾ ਆਪਦੇ ਸਿਰ ਬੰਨ੍ਹਣਾ ਚਾਹੁੰਦਾ ਤੇ ਉਹ ਸਿਰਫ ਤੇ ਸਿਰਫ ਇੱਕ ਸਿਆਸੀ ਖੇਡ ਆ, ਇਸ ਤੋਂ ਅੱਗੇ ਕੁਛ ਨਹੀਂ। ਅਸਲ ਵਿੱਚ ਜਿਹੜੀ ਅਸੀਂ ਗੱਲ ਕਰਦੇ ਹਾਂ, ਇੱਕ ਉਹਦਾ ਕਾਨੂੰਨੀ ਹੱਕ ਬਣਦਾ ਸੀ, ਦੂਸਰਾ ਜਿਹੜਾ ਇਹ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਹੈ ਜਿਹਨੂੰ ਗੁਰਬਖਸ਼ ਸਿੰਘ ਖਾਲਸੇ ਨੇ ਸ਼ੁਰੂ ਕੀਤਾ ਤੇ ਬਾਪੂ ਸੂਰਤ ਸਿੰਘ ਖਾਲਸਾ ਜਿਹੜਾ ਉਹਨੂੰ ਹਾਲੇ ਨਿਰੰਤਰ ਜਾਰੀ ਰੱਖ ਰਿਹਾ।
ਜੀ।
ਸੋ ਇਹ ਸਾਰਾ ਕੁਝ ਰਲਾ ਮਿਲਾ ਕੇ ਸੰਘਰਸ਼ ਦੀ ਗੱਲ ਤੇ ਉਹਦੇ ਜਿਹੜਾ ਉਹਦਾ ਕਾਨੂੰਨੀ ਹੱਕ ਆ ਜਿਹੜਾ, ਇਹ ਸਭ ਤੋਂ ਅੱਗੇ ਨੇ ਤੇ ਬਾਕੀ ਸਾਰੀਆਂ ਖੇਡਾਂ ਨੇ। ਜੇ ਇਸ ਭਾਈ ਵਰਿਆਮ ਸਿੰਘ ਦੀ ਰਿਹਾਈ ਸਰਕਾਰਾਂ ਦੀ ਮਤਲਬ ਰਹਿਮੋ ਕਰਮ ਤੇ ਸੀ ਤੇ ਪਹਿਲਾਂ ਕਿਉਂ ਨਹੀਂ ਕਰ ਦਿੱਤੀ ਗਈ?
ਹਾਂਜੀ।
ਕਿਉਂਕਿ ਉਹਦਾ ਹੱਕ ਆ ਜਿਹੜਾ ਉਹ ਅੱਜ ਦਾ ਨਹੀਂ, ਉਹਦਾ ਹੱਕ ਅੱਜ ਤੋਂ 5 ਸਾਲ 13 ਸਾਲ 7 ਮਹੀਨੇ ਪਹਿਲਾਂ ਬਣਦਾ ਸੀ। 12 ਸਾਲ ਤੋਂ ਬਾਅਦ ਉਹਨੂੰ ਰਿਹਾ ਕੀਤਾ ਜਾਣਾ ਬਣਦਾ ਸੀ।
ਹਾਂਜੀ।
13 ਸਾਲ 7 ਮਹੀਨੇ ਫਿਰ ਉਹ ਜੇਲ੍ਹ ਦੀਆਂ ਕਾਲ ਕੋਠੜੀਆਂ 'ਚ ਕਿਉਂ ਬੰਦ ਰਿਹਾ? ਸੋ ਗੱਲ ਸਿਰਫ ਇੱਥੇ ਹੀ ਆ ਕੇ ਬਣਦੀ ਆ ਕਿ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਜੇ ਤੁਸੀਂ ਆਪਣੇ ਹੱਕ ਲੈਣੇ ਨੇ ਤੇ ਤੁਹਾਨੂੰ ਆਵਾਜ਼ ਆ ਜਿਹੜੀ ਉਹ ਬੁਲੰਦ ਕਰਨੀ ਪਊਗੀ। ਸੋ ਇਹ ਕਿਤੇ ਨਾ ਕਿਤੇ ਜਿਹੜੀ ਕੌਮ ਨੇ ਆਵਾਜ਼ ਬੁਲੰਦ ਕੀਤੀ ਆ ਉਹਦਾ ਪ੍ਰਭਾਵ ਆ, ਜਦੋਂ ਇੱਕ ਵਾਰੀ ਗੱਲ ਚੱਲ ਪੈਂਦੀ ਆ ਫਿਰ ਉਹ ਸਿਰੇ ਜ਼ਰੂਰ ਚੜ੍ਹਦੀ ਆ।
ਕੁੱਲ ਮਿਲਾ ਕੇ ਇਸ ਦਾ ਸਿਹਰਾ ਸਿਰਫ ਤੇ ਸਿਰਫ ਕੌਮ ਨੂੰ ਹੀ ਦਿੱਤਾ ਜਾਣਾ ਬਣਦਾ ਹੈ।
ਬਿਲਕੁਲ, ਜੇ ਦੇਖੋ ਕੌਮ ਇਸ ਪਾਸੇ, ਆਪਾਂ ਬੇਸ਼ੱਕ ਗੁਰਬਖਸ਼ ਸਿੰਘ ਖਾਲਸੇ ਦੀ ਗੱਲ ਕਰੀਏ, ਉਹਦਾ ਸੰਘਰਸ਼ ਸਿਖਰ 'ਤੇ ਜਾ ਕੇ ਉਹਨੇ ਗਦਾਰੀ ਕੀਤੀ, ਪਰੰਤੂ ਕੌਮ ਨੇ ਕਿੱਡਾ ਵੱਡਾ ਸਾਥ ਦਿੱਤਾ ਉਸ ਵੇਲੇ।
ਹਾਂਜੀ।
ਹੁਣ ਬਾਪੂ ਸੂਰਤ ਸਿੰਘ ਖਾਲਸੇ ਦੇ ਸੰਘਰਸ਼ 'ਚ ਕੌਮ ਨੇ ਕਿੱਡਾ ਵੱਡਾ ਸਾਥ ਦਿੱਤਾ। ਸੋ ਇਹ ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਜਿਸ ਮੁੱਦੇ ਤੇ ਕੌਮ ਜਾਗਦੀ ਆ, ਮੈਦਾਨ 'ਚ ਨਿੱਤਰਦੀ ਆ, ਉਹਦਾ ਪ੍ਰਭਾਵ ਆ ਜਿਹੜਾ ਉਹਨੂੰ ਅਸੀਂ ਨਕਾਰ ਨਹੀਂ ਸਕਦੇ। ਉਹਦਾ ਪ੍ਰਭਾਵ ਜ਼ਰੂਰ ਪੈਂਦਾ, ਚਾਹੇ ਉਹ ਥੋੜ੍ਹਾ ਪਵੇ, ਚਾਹੇ ਉਹ ਬਹੁਤਾ ਪਵੇ, ਚਾਹੇ ਉਹ ਛੇਤੀ ਪਵੇ, ਚਾਹੇ ਉਹ ਪਛੜ ਕੇ ਪਵੇ, ਪ੍ਰਭਾਵ ਜ਼ਰੂਰ ਪੈਂਦਾ ਉਸ ਗੱਲ ਦਾ।
ਜੀ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।